ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਘਰ ਦੇ ਵਿੱਚ ਚਾਰ ਭੈਣਾਂ ਆਪਣੇ ਮਾਂ-ਬਾਪਾਂ ਦੇ ਨਾਲ ਰਹਿੰਦੀਆਂ ਨੇ ਜੀ। ਘਰ ਨੂੰ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਜਾਣਾ ਘਰ ਦੇ ਵਿੱਚ ਕਿੰਨੀ ਕੁ ਗਰੀਬੀ ਆ। ਔਰ ਅਸੀਂ ਇਸ ਵਾਰੀ ਬੰਦੀ ਛੋੜ ਦਿਵਸ ਅਤੇ ਦਿਵਾਲੀ ਦਾ ਤਿਉਹਾਰ ਇਹਨਾਂ ਭੈਣਾਂ ਦੇ ਨਾਲ ਮਨਾ ਰਹੇ ਹਾਂ ਜੀ। ਇਹਨਾਂ ਭੈਣਾਂ ਦੇ ਘਰ ਦਾ ਨੀਂਹ ਪੱਥਰ ਰੱਖ ਦਿੱਤਾ ਗਿਆ ਜੀ। ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਬਹੁਤ ਜਲਦੀ ਇਸ ਘਰ ਦਾ ਲੈਂਟਰ ਪੈ ਜਾਣਾ ਜੀ। ਸਾਨੂੰ ਤੁਹਾਡੀਆਂ ਅਰਦਾਸਾਂ ਦੀ ਸਖਤ ਜ਼ਰੂਰਤ ਆ। ਆਪ ਜੀ ਸ਼ੇਅਰ ਕਰਿਓ ਅਤੇ ਅਰਦਾਸਾਂ ਕਰਿਓ। ਭੈਣੇ, ਕਿੰਨੇ ਸਮੇਂ ਬਾਅਦ ਦੇਖ ਰਹੇ ਹੋ ਆਪਣਾ ਘਰ ਬਣਦਾ ਦੇਖਿਆ?
ਬਹੁਤ ਟਾਈਮ ਬਾਅਦ ਵੀਰੇ, ਮਤਲਬ ਮੇਰੀ ਤਾਂ ਉਮਰ ਹੀ ਇਹ ਘਰ ਦੇਖਦਿਆਂ ਨੂੰ ਲੰਘ ਗਈ।
ਤੇ ਜਦੋਂ ਮੀਂਹ ਆਉਂਦਾ ਸੀ ਭੈਣੇ, ਕਿੰਨੀ ਕੁ ਤੰਗੀ ਸੀਗੀ ਉਰੇ?
ਬਹੁਤ ਉਹ ਸੀਗਾ ਵੀਰੇ, ਬਾਹਲਾ ਜ਼ਿਆਦਾ ਬੁਰਾ ਹਾਲ ਹੁੰਦਾ ਸੀਗਾ ਸਾਡਾ।
ਸਾਨੂੰ ਬੈਠਣ ਨੂੰ ਵੀ ਜਗ੍ਹਾ ਨਹੀਂ ਹੁੰਦੀ ਸੀ ਇੱਥੇ।
ਹਾਂਜੀ।
ਮੈਂ ਕਿਹਾ ਵੀ ਬੈਠਣ ਨੂੰ ਵੀ ਅਸੀਂ ਇਹ ਸੋਚਦੇ ਵੀ ਕਿਸ ਜਗ੍ਹਾ ਤੇ ਉਹ ਕਰੀਏ ਹਨਾ।
ਜੀ ਜੀ। ਇੱਕ ਦਿਨ ਨਾ ਤੁਸੀਂ ਮੈਨੂੰ ਵੀਡੀਓ ਭੇਜੀ ਸੀ ਭੈਣੇ, ਜਦੋਂ ਮੀਂਹ ਆਇਆ ਵਾ ਸੀ, ਉੱਪਰੋਂ ਪਾਣੀ ਪੈ ਰਿਹਾ ਸੀ, ਉਹ ਕਿੰਨੀ ਕੁ ਪੁਰਾਣੀ ਵੀਡੀਓ ਸੀਗੀ ਜੀ?
ਮਹੀਨਾ ਪਹਿਲਾਂ ਦੀ ਆ ਵੀਰੇ ਉਹ, ਗਿਰਨ ਤੋਂ ਗਿਰਨ ਤੋਂ ਥੋੜੇ ਦਿਨ ਪਹਿਲਾਂ ਦੀ, ਹਫ਼ਤਾ ਕੁ ਪਹਿਲਾਂ ਦੀ ਸੀਗੀ ਉਹ।
ਓਕੇ ਓਕੇ। ਸੋਚਿਆ ਨਹੀਂ ਜੇ ਤੁਹਾਡੇ ਉੱਪਰ ਡਿੱਗ ਜਾਂਦਾ ਜੀ ਇਹ?
ਬਾਹਲਾ ਨੁਕਸਾਨ ਹੁੰਦਾ ਵੀਰੇ, ਰੋਟੀ ਪਾਣੀ ਤੋਂ ਵੀ ਤਰਸਦੇ ਸੀਗੇ ਅਸੀਂ ਮੀਂਹ ਪੈਂਦੇ 'ਚ ਜੀ।
ਹਾਂਜੀ, ਤੁਸੀਂ ਓਕੇ ਜੀ, ਓਕੇ ਓਕੇ
ਇੰਨਾ ਜ਼ਿਆਦਾ ਨੁਕਸਾਨ ਸੀਗਾ ਜੀ।
ਓਕੇ। ਜਦੋਂ ਤੁਸੀਂ ਮਤਲਬ ਇੱਥੋਂ ਉਧਰ ਸ਼ਿਫਟ ਹੋਏ ਸਰਕਾਰੀ ਜਗ੍ਹਾ 'ਚ, ਉਹ ਕੀ ਹੈ ਧਰਮਸ਼ਾਲਾ ਜੀ, ਤੇ ਡਿਸਪੈਂਸਰੀ ਦੇ ਵਿੱਚ ਤੁਸੀਂ ਰਹਿਣ ਲੱਗੇ ਹਨਾ ਜੀ, ਉਦੋਂ ਬਾਅਦ ਡਿੱਗਿਆ ਹੈ ਹਨਾ ਜੀ?
ਡਿਸਪੈਂਸਰੀ
ਹਾਂਜੀ ਵੀਰੇ, ਬਸ ਚੱਕਦੇ ਚੱਕਦੇ ਹੀ ਗਿਰ ਗਿਆ ਜੀ।
ਉਹ ਚੱਕਦੇ ਚੱਕਦੀ ਸਮਾਨ ਚੱਕਦੇ ਚੱਕਦੀ ਬਸ ਇੱਕ ਸਮਾਨ ਚੱਕਣ ਦੀ
ਅੱਛਾ ਜੀ।
ਹਾਂ ਜੀ।
ਉਹ ਦੇਰ ਸੀਗੀ ਚ ਸਮਾਨ ਚੱਕਣ ਸਾਰ ਜੇ ਦਸ ਪੰਦਰਾਂ ਮਿੰਟਾਂ ਦੇ ਅੰਦਰ ਅੰਦਰ ਹੀ ਡਿੱਗਿਆ ਮਕਾਨ ਇਹਨਾਂ ਦਾ।
ਤੁਸੀਂ ਭੈਣੇ ਕਿੰਨੀਆਂ ਭੈਣਾਂ ਹੋ ਜੀ? ਚਾਰ ਭੈਣਾਂ।
ਚਾਰ ਹੀ।
ਚਾਰ ਭੈਣਾਂ, ਭਰਾ ਨਹੀਂ ਹੈ ਨਾ ਜੀ?
ਨਾ।
ਤੇ ਮੈਂ ਤੁਹਾਡਾ ਭਰਾ ਜੀ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਭੈਣੇ ਇਸ ਘਰ ਲਈ ਆਪ ਜੀ ਕੋਲੇ ਆ ਕੇ ਖੜ੍ਹ ਕੇ ਨਾ ਜੀ। ਜਦੋਂ ਮੈਂ ਪਹਿਲੇ ਦਿਨ ਆਇਆ, ਮਤਲਬ ਰਾਤ ਨੂੰ ਉਰੇ ਦੇਖਿਆ ਨਾ ਖੰਡਰ ਬਣਿਆ ਵਾ ਘਰ, ਮਤਲਬ ਖੁਸ਼ੀ ਹੋਈ ਹੈ ਨਾ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਤਰੱਕੀਆਂ ਦੇਵੇ, ਹਮੇਸ਼ਾ ਜ਼ਿੰਦਗੀ 'ਚ ਤੁਸੀਂ ਕਾਮਯਾਬ ਹੋਵੋ। ਕੀ ਕਹਿਣਾ ਚਾਹੁੰਦੇ ਭੈਣੇ? ਹੋਰ ਬਹੁਤ ਭੈਣਾਂ ਨੇ ਇੱਦਾਂ ਦੀਆਂ, ਮਤਲਬ ਜਿਨ੍ਹਾਂ ਤੱਕ ਅਸੀਂ ਪਹੁੰਚ ਹੀ ਨਹੀਂ ਪਾਉਂਦੇ, ਐਡੀ ਸਾਡੀ ਪਹੁੰਚ ਹੀ ਨਹੀਂ ਹੁੰਦੀ, ਤਾਂ ਚਲੋ ਆਪਾਂ ਨੇੜੇ ਆ ਹਨਾ, ਪਤਾ ਲੱਗ ਜਾਂਦਾ। ਪਰ ਖੁਸ਼ੀ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੇ ਭਾਗ ਲਾਵੇ, ਇਸ ਘਰ 'ਚ ਬਰਕਤਾਂ ਪਾਵੇ ਜੀ। ਬਹੁਤ ਸਾਨੂੰ ਬੜੀ ਦਿਲੋਂ ਖੁਸ਼ੀ ਹੈ ਜੀ, ਮਤਲਬ ਜਦੋਂ ਇੱਦਾਂ ਹਨਾ ਧੀਆਂ ਦਾ ਘਰ ਬਣਦਾ ਜੀ, ਬੜਾ ਵਧੀਆ ਬਣ ਜਾਣਾ। ਦੋ ਕਮਰੇ ਹੋ ਗਏ ਜੀ। ਆਹ ਕੀ ਚੀਜ਼ ਬਣਾਈ ਆ ਇੱਧਰਲੇ ਪਾਸੇ?
ਇਹ lobby drawing room ਬਣ ਗਿਆ।
okay okay. ਇੱਧਰ ਰਸੋਈ ਹੋ ਗਈ, ਪਿੱਛੇ ਸਟੋਰ ਹੋ ਗਿਆ, ਬਹੁਤ ਵਧੀਆ ਬਣ ਗਿਆ ਜੀ। ਬਾਥਰੂਮ ਆਪਾਂ ਇੱਧਰ ਬਣਾ ਲਾਂਗੇ। ਹਾਂਜੀ, ਇਹ ਕਿੰਨਾ ਸਰਪੰਚ ਸਾਹਿਬ ਏਰੀਆ ਕਿੰਨਾ ਬਣ ਗਿਆ? ਉਦੋਂ ਆਪਾਂ ਦੇਖਿਆ ਸੀ ਹਜ਼ਾਰ ਸਕੁਅਰ ਫੁੱਟ ਦੇ ਥੱਲੇ ਥੱਲੇ ਹੋਊ।
ਹਾਂ, ਹਜ਼ਾਰ ਕੁ ਲਗਭਗ ਸੀ।
ਓਕੇ, ਚਲੋ ਅੱਜ ਦਿਵਾਲੀ ਆ ਜੀ, ਮਤਲਬ ਸਾਨੂੰ
ਤੁਹਾਨੂੰ ਵੀਰੇ ਬਹੁਤ ਬਹੁਤ ਮੁਬਾਰਕਾਂ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ, ਤੁਹਾਡੀ ਵਜ੍ਹਾ ਨਾਲ ਸਾਨੂੰ ਐਡੀ ਖੁਸ਼ੀ ਮਿਲੀ ਅੱਜ ਜੀ।
ਨਹੀਂ ਨਹੀਂ ਕੋਈ ਨਹੀਂ ਕੋਈ ਨਾ ਕੋਈ ਨਾ। ਚਲੋ ਗੁਰੂ ਸਾਹਿਬ ਕਿਰਪਾ ਕਰਨ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇੱਦਾਂ ਦਿਵਾਲੀ ਮਨਾ ਕੇ ਤੁਹਾਡੇ ਨਾਲ। ਮੈਂ ਤਾਂ ਹੀ ਸਪੈਸ਼ਲ ਜਦੋਂ ਤਰਨਤਾਰਨ ਸਾਹਿਬ ਤੋਂ ਆਇਆ, ਮੈਂ ਕਿਹਾ ਵੀ ਇੱਕ ਗੇੜਾ ਕੱਢ ਕੇ ਆਉਣਾ, ਤਾਂ ਜੋ ਮੈਨੂੰ ਵੀ ਮਤਲਬ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ ਜੀ। ਗੁਰੂ ਸਾਹਿਬ ਕਿਰਪਾ ਕਰਨ ਜੀ। ਸੰਗਤ ਜੀ, ਅਸੀਂ ਇਸ ਟਾਈਮ ਖੜ੍ਹੇ ਹਾਂ ਜੀ ਪਿੰਡ ਖੇੜੀ ਮਾਨੀਆਂ ਦੇ ਵਿੱਚ ਜੀ। ਖੇੜੀ ਮਾਨੀਆਂ ਸਾਡੇ ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈ ਜੀ ਅਤੇ ਸੰਸਥਾ ਦੇ ਬਿਲਕੁਲ ਨਾਲ ਪਿੰਡ ਹੈ ਜੀ। ਇਹ ਧੀਆਂ ਸਾਡੀਆਂ ਚਾਰ ਭੈਣਾਂ ਨੇ ਜੀ। ਇਹ ਚਾਰੇ ਭੈਣਾਂ ਆਪਣਾ ਕੰਮ ਕਰਕੇ ਆਪਣੀ ਜ਼ਿੰਦਗੀ ਜੀਂਦੀਆਂ ਨੇ ਜੀ। ਪਿਤਾ ਜੀ ਇਹਨਾਂ ਦੇ ਦਿਹਾੜੀ ਕਰਦੇ ਨੇ। ਇਹ ਨਾ ਘਰ ਬਹੁਤ ਖੰਡਰ ਬਣ ਗਿਆ ਸੀਗਾ ਜੀ। ਇਹ ਮਤਲਬ ਮੀਂਹ ਦੇ ਵਿੱਚ ਬਹੁਤ ਮਤਲਬ ਇਹ ਡਿੱਗਿਆ, ਘਰ ਸਾਰਾ ਡਿੱਗਿਆ ਸੀਗਾ ਜੀ। ਚਾਰ ਧੀਆਂ ਹੁਣ ਘਰ 'ਚ ਨਾ ਸਰਕਾਰੀ ਜਗ੍ਹਾ 'ਚ ਰਹਿੰਦੇ ਸੀ। ਜਦੋਂ ਸਾਨੂੰ ਪਤਾ ਲੱਗਿਆ ਜੀ ਤਾਂ ਫਿਰ ਅਸੀਂ ਮਤਲਬ ਜਦੋਂ ਆਏ ਤਾਂ ਸਾਨੂੰ ਆ ਕੇ ਦੇਖਿਆ ਬਹੁਤ ਹੀ ਲੋੜਵੰਦ ਪਰਿਵਾਰ, ਸਾਰਾ ਖੰਡਰ ਬਣ ਗਿਆ ਸੀ। ਮਤਲਬ ਇਹਨਾਂ ਭੈਣਾਂ ਵਾਸਤੇ ਤਾਂ ਬਹੁਤ ਵੱਡੀ ਚੁਣੌਤੀ ਸੀ ਇਸ ਘਰ ਨੂੰ ਬਣਾਉਣਾ, ਕਿਉਂਕਿ ਆਪ ਜੀ ਸਮਝਦਾਰ ਹੋ ਵੀ ਇਹਨੂੰ ਬਣਾਉਣ ਲਈ ਧੀਆਂ ਮਤਲਬ ਕਿੱਦਾਂ ਹੈ ਨਾ ਬਣਾ ਸਕਦੀਆਂ ਨੇ, ਕਿਤੇ ਪੰਜ ਹਜ਼ਾਰ 'ਤੇ ਕੋਈ ਦਸ ਹਜ਼ਾਰ 'ਤੇ ਲੱਗ ਕੇ।
ਤੇ ਜਦੋਂ ਸਾਨੂੰ ਉਰੇ ਆ ਕੇ ਅਸੀਂ ਦੇਖਿਆ, ਫਿਰ ਵੈਸੇ ਤਾਂ ਤਰਨਤਾਰਨ ਸਾਹਿਬ ਆਪ ਜੀ ਨੂੰ ਪਤਾ ਵੀ ਜਿਹੜੀ ਜਿਹੜੀ ਸੇਵਾ ਚੱਲ ਰਹੀ ਹੈ ਜ਼ਮੀਨਾਂ ਨੂੰ ਪੱਧਰ ਕਰਨ ਦੀ, ਕਣਕ ਬਿਜਾਈ ਦੀ, ਪਰ ਉਸ ਤੋਂ ਬਾਅਦ ਫਿਰ ਜਿਹੜੀਆਂ ਮੇਰੀਆਂ ਬੇਟੀਆਂ ਨੂੰ ਮੈਂ ਉਰੇ ਭੇਜਿਆ, ਛੋਟੀ ਬੇਟੀ ਦਾ ਮੇਰਾ ਬਰਥਡੇ ਸੀ, ਉਹ ਆ ਕੇ ਨੀਂਹ ਪੱਥਰ ਰੱਖ ਕੇ ਗਈਆਂ। ਮਤਲਬ ਮੈਨੂੰ ਇੰਨੀ ਖੁਸ਼ੀ ਹੋਈ ਵੀ ਇਸ ਧੀਆਂ ਦਾ, ਸਾਡੀਆਂ ਚਾਰ ਭੈਣਾਂ ਦਾ ਘਰ ਜਿਹੜਾ ਇਹ ਬਣ ਰਿਹਾ। ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਕਿਰਪਾ ਕਰੇ। ਅਸੀਂ ਇਹ ਧੰਨਵਾਦ ਕਰਦੇ ਹਾਂ ਸਾਰੀਆਂ ਸੰਗਤਾਂ ਦਾ, ਕਿਉਂਕਿ ਆਪ ਜੀ ਨੂੰ ਪਤਾ ਆਪਣੇ ਕੋਲੇ ਮੈਂਟਲੀ ਜਿਹੜੇ ਵੀਰ ਰਹਿੰਦੇ ਨੇ, ਉਹਨਾਂ ਦੀ ਸਾਰੀ ਜਿਹੜੇ ਆਪ ਜੀ ਸਪੋਰਟ ਕਰਦੇ ਹੋ, ਆਪ ਜੀ ਦਾ ਤਹਿ ਦਿਲੋਂ ਧੰਨਵਾਦ। ਤਾਂ ਹੀ ਅਸੀਂ ਇਦਾਂ ਦੇ ਕਾਰਜ ਕਰ ਪਾਉਂਦੇ ਹਾਂ। ਇਹ ਪਿੰਡ 'ਚ ਸਭ ਤੋਂ ਲੋੜਵੰਦ ਪਰਿਵਾਰ ਅਸੀਂ ਇਹਨਾਂ ਨੂੰ ਗਿਣਦੇ ਹਾਂ ਜੀ, ਕਿਉਂਕਿ ਜਿਹਦਾ ਘਰੇ ਡਿੱਗ ਗਿਆ ਉਹਦਾ ਕੀ ਰਹਿ ਗਿਆ ਜੀ, ਹਨਾ। ਇੰਨਾ ਖੰਡਰ ਪੁਰਾਣਾ ਹੋ ਗਿਆ ਸੀਗਾ ਜੀ, ਉਹ ਬਿਲਕੁਲ ਡਿੱਗੇ ਨਾ, ਸ਼ੁਕਰ ਹੈ ਤਾਂ ਚਲੋ ਘਰ ਤੋਂ ਬਾਹਰ ਸੀਗੇ ਜੀ। ਸਮਾਨ ਚੱਕਦੇ ਚੱਕਦੇ ਉਹ ਭੈਣ ਨੇ ਦੱਸਿਆ ਵੀ ਚੱਕਦੇ ਚੱਕਦੀ ਡਿੱਗ ਗਿਆ ਸੀ, ਨਾਲ ਫੋਟੋਆਂ ਵੀ ਲਾਵਾਂਗੇ ਟੁੱਟੇ ਹੋਏ ਘਰ ਦੀਆਂ। ਤੁਸੀਂ ਅਰਦਾਸਾਂ ਕਰਿਓ, ਦੁਆਵਾਂ ਕਰਿਓ, ਸਾਨੂੰ ਸਿਰਫ ਦੁਆਵਾਂ ਦੀ ਲੋੜ ਆ ਜੀ। ਆਪ ਜੀ ਅਰਦਾਸਾਂ ਕਰਦੇ ਜਾਇਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।